ਲਓ ਮਿੱਤਰੋ, ਆਪਣੇ ਕਾਲੇ ਕਬੂਤਰ ਦਿਖਾਉਣੇ ਤੁਹਾਨੂੰ ਅੱਜ। ਇਹ ਆਪਾਂ ਨੇ ਉੱਪਰੋਂ ਲਿਆ ਕੇ ਛੱਡਿਆ ਥੱਲੇ ਅੱਜ। ਚੱਲ ਵੀਡੀਓ ਪਾ ਦਈਏ ਇਹਨਾਂ ਦੀ, ਦਿਖਾ ਦਈਏ ਭਰਾਵਾਂ ਨੂੰ। ਇਹਨਾਂ ਦੇ ਬੱਚੇ ਉਰੀ ਕਢਾਵਾਂਗੇ ਆਪਾਂ। ਹਾਂਜੀ ਬੇਟਾ, ਇਹਨਾਂ ਨੂੰ ਆਪਾਂ ਟੋਕਰੀਆਂ ਟੁਕਰੀਆਂ ਲਾਉਣੇ ਆ ਇੱਕ ਅੱਧੇ ਦਿਨ ਚ ਸਾਰੇ ਕਬੂਤਰਾਂ ਦੀਆਂ। ਉਰੇ ਕਢਾਵਾਂਗੇ ਬੱਚੇ ਇਹਨਾਂ ਦੇ ਸਾਰਿਆਂ ਦੇ ਕਬੂਤਰਾਂ ਦੇ। ਬਿਲਕੁਲ ਕਾਲੇ ਕਬੂਤਰ। ਹਾਂਜੀ ਬੇਟਾ। ਐਤਕੀ ਆਪਾਂ ਲਾਵਾਂਗੇ ਜੋੜੀਆਂ ਫੁੱਲ ਬਈ। ਬਹੁਤ ਭਰਾ ਮੰਗਦੇ ਸੀ ਕਾਲੇ ਕਬੂਤਰ, ਕਿਉਂਕਿ ਵਧ ਜਾਣਗੇ ਬਾਈ ਇਹ। ਹੁਣ ਇਹਨਾਂ ਦੀਆਂ ਜੋੜੀਆਂ ਲਾ ਦਾਂਗੇ ਸਾਰਿਆਂ ਦੀ ਆਪਾਂ। ਅੱਛਾ। ਹਾਂਜੀ ਬੇਟਾ, ਹਾਂਜੀ ਬੇਟਾ। ਨਹੀਂ ਬੇਟਾ।